ਹੁਣ 31 ਤੇ 32 ਦਾ ਫਰਕ ਇਹ ਹੈ ਵੀ ਇੱਕੋ ਹੀ ਵਾਹਣ ਆ, ਇੱਕੋ ਹੀ ਪਾਣੀ ਆ, ਇੱਕੋ ਹੀ ਖੁਰਾਕ ਪਾਉਂਦੇ ਆਪਾਂ। ਦੇਖੋ ਧਿਆਨ ਨਾਲ, ਆਹ ਥੋੜ੍ਹਾ ਜਿਹਾ 31 ਪੀਲੇਪਣ ਚ ਲੱਗਦਾ, 32 ਥੋੜ੍ਹਾ ਜਿਹਾ ਜ਼ਿਆਦਾ ਕਾਲਾ ਹੈ। ਜਿਵੇਂ ਆਪਾਂ ਕਹਿ ਦਿੰਦੇ ਵੀ ਦੇਸੀ ਆ, ਦੇਖੋ ਉੱਤੋਂ ਪਤਾ ਲੱਗਦਾ ਦੇਖਣ ਨੂੰ। ਆਹ ਜਿਹੜੇ ਦੋ ਤਿੰਨ ਬੂਟੇ ਹੋਰ ਹਿਸਾਬ ਦੇ ਆ, ਇੱਧਰ ਜਿਹੜਾ ਆਹ ਸਹੀ ਹੈ। ਇਹ ਐਤਕੀਂ। ਹਾਂ ਵੀ ਭਲਵਾਨੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਐਦੂੰ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਮੱਕੀ ਦੇ ਅਚਾਰ ਵਾਲੀ, ਤੇ ਸਾਰਿਆਂ ਨੇ ਬਹੁਤ ਵੇਖੀ ਹੈ, ਬੜੇ ਕਮੈਂਟ ਵੀ ਕੀਤੇ ਆ, ਤੇ ਬਹੁਤਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤੇ ਕਈਆਂ ਨੇ ਨਹੀਂ ਕੀਤਾ, ਤੇ ਜਿਨ੍ਹਾਂ ਨੇ ਨਹੀਂ ਕੀਤਾ ਹੁਣ ਕਰ ਲਿਓ, ਇਹਦੇ ਨਾਲ ਬੰਦੇ ਦਾ ਹੌਸਲਾ ਜਿਹਾ ਬਣਿਆ ਰਹਿੰਦਾ। ਤੇ ਅੱਜ ਜਿਹੜੀ ਆਪਾਂ ਵਿਸ਼ੇ ਤੇ ਗੱਲ ਕਰਨੀ ਆ, ਉਹ ਹੈਗੀ ਆ ਝੋਨੇ ਦਾ ਬੀ। ਜਦੋਂ ਵੀ ਆਪਾਂ ਨੂੰ ਐਂ ਲੱਗਦਾ ਵੀ ਐਤਕੀਂ ਯਾਰ ਖੇਤੀ ਜੀ ਵਧੀਆ ਤਰੀਕੇ ਨਾਲ ਕਰਨੀ ਆ, ਪਿਛਲੀ ਵਾਰੀ ਆ ਕੁਛ ਕਮੀਆਂ ਰਹਿ ਗਈਆਂ ਸੀਗੀਆਂ, ਵੀ ਐਤਕੀਂ ਰਹਿਣ ਨਹੀਂ ਦੇਣੀਆਂ, ਬੀਜ ਬੂ ਚੰਗਾ ਲਿਆਵਾਂਗੇ। ਹਰ ਸਾਲ ਲੱਗਦਾ ਹੀ ਆ, ਪਰ ਕਮੀ ਕੋਈ ਨਾ ਕੋਈ ਰਹਿ ਹੀ ਜਾਂਦੀ ਆ। ਤੋ ਐਤਕੀਂ ਜਿੱਦਾਂ ਆਪਾਂ ਝੋਨੇ ਦਾ ਬੀਜ ਲਿਆਂਦਾ ਸੀਗਾ ਫਰੀਦਕੋਟੋਂ ਕਿਸਾਨ ਮੇਲੇ ਤੋਂ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਯੂਨੀਵਰਸਿਟੀ ਦਾ ਬੀਜ ਆਪਾਂ ਸਮਝਦੇ ਹਾਂ ਵੀ ਸਭ ਤੋਂ ਵਧੀਆ ਬੀਜ ਆ, ਸੋਧਿਆ ਬੀਜ ਆ। ਉਹ ਤੇ ਲਿਖਿਆ ਵੀ ਹੁੰਦਾ ਵੀ ਸਫਲਤਾ ਦੀ ਕੁੰਜੀ ਸੁਧਰੇ ਬੀਜ। ਤੋ ਐਤਕੀਂ ਜਿਹੜਾ ਬੀਜ ਆ ਸੁਧਰਿਆ ਨਹੀਂ ਮਿਲਿਆ, ਐਤਕੀਂ ਸਿਧਰਾ ਹੀ ਮਿਲ ਗਿਆ ਸਮਝ ਲਓ। ਯੂਨੀਵਰਸਿਟੀ ਦਾ ਬੀਜ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਆ ਨਾ, ਉਹ ਲਿਹਾਜ਼ੀਆਂ ਲੁਹਾਜ਼ੀਆਂ ਦੇ ਝੋਨੇ ਬਸ ਉੱਦਾਂ ਹੀ ਲਾਹ ਲੂਹ ਕੇ ਉਹੀ ਗੱਟੇ ਗੁੱਟੇ ਜਿਹੇ ਭਰ ਕੇ ਦੇਈ ਜਾਂਦੇ ਆ। ਓਨਾ ਧਿਆਨ ਜਿਹਾ ਹੈ ਨਹੀਂਗਾ, ਕਿਉਂਕਿ ਇਹਦਾ ਪਤਾ ਬਾਅਦ ਚ ਲੱਗਦਾ ਆਪਾਂ ਨੂੰ। ਜਦੋਂ ਆਪਾਂ ਪਨੀਰੀ ਬੀਜਦੇ ਹਾਂ ਉਦੋਂ ਵੀ ਠੀਕ ਆ, ਝੋਨਾ ਜਦੋਂ ਵੱਡਾ ਹੁੰਦਾ ਫੇਰ ਚੰਗੇ ਮਾੜੇ ਬੀਜ ਦਾ ਰਿਜ਼ਲਟ ਨਿਕਲਦਾ। ਅੱਜ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ 31 ਤੇ 32 ਝੋਨਾ ਜਿਹੜਾ 32 ਬੀ ਨਵਾਂ ਆਇਆ PR 132, ਉਹਦਾ ਕਿੰਨਾ ਕੁ ਬੂਟਾ ਹੈ, ਕਿਹੋ ਜਿਹਾ ਰੰਗ ਹੈ, ਕਿੰਨਾ ਕੁ ਫਰਕ ਲੱਗਦਾ 31 ਨਾਲੋਂ, ਉਹ ਵੀ ਆਪਾਂ ਨੋਟ ਕਰਾਂਗੇ। ਉਦੋਂ ਪਹਿਲਾਂ ਆਪਾਂ ਚੈੱਕ ਕਰਦੇ ਹਾਂ ਜਿਹੜਾ 31 ਝੋਨੇ 'ਚ ਬੀਜ ਪ੍ਰੋਬਲਮ ਆਈ ਆ। ਹੁਣ ਜਿਨ੍ਹਾਂ ਲੋਕਾਂ ਨੇ ਤਾਂ ਪ੍ਰਾਈਵੇਟ ਬੀਜ ਲਿਆ ਸੀਗਾ, ਉਹਨਾਂ ਝੋਨੇ ਬਹੁਤ ਵਧੀਆ ਖੜ੍ਹੇ, ਉਹਨਾਂ 'ਚ ਕੋਈ ਦੇਸੀ ਬੂਟਾ ਉਹੋ ਜਿਹਾ ਹੈ ਹੀ ਨਹੀਂਗਾ। ਇਹ ਦੇਸੀ ਵੀ ਨਹੀਂਗਾ, ਬਸ ਉਹਦੇ ਵਿੱਚ ਹੀ ਹੋਰ ਤਰ੍ਹਾਂ ਟਾਈਪ ਦਾ ਬੂਟਾ। ਆਪਾਂ ਦਿਖਾਉਂਦੇ ਤੁਹਾਨੂੰ ਸਾਰਾ। ਆਹ ਜਿਹੜਾ ਸਾਹਮਣੇ ਆਪਣਾ ਝੋਨਾ ਖੜ੍ਹਾ ਹੈ, ਇਹ ਹੈਗਾ 131। ਇਹਦਾ ਬੀਜ ਆਪਾਂ ਲਿਆਂਦਾ ਸੀਗਾ ਫਰੀਦਕੋਟੋਂ ਕਿਸਾਨ ਮੇਲੇ ਤੋਂ, ਠੀਕ ਹੈ। ਹੁਣ ਦੇਖੀਏ, ਮੋਟੀ ਮੋਟੀ ਜਿਹੀ ਨਿਗਾਹ ਮਾਰ ਕੇ ਤਾਂ ਐਂ ਲੱਗੂ ਵੀ ਝੋਨਾ ਵਧੀਆ ਹੀ ਖੜ੍ਹਾ ਹੈ, ਪਰ ਜਦੋਂ ਆਪਾਂ ਥੋੜ੍ਹੀ ਜਿਹੀ ਗੌਰ ਕਰਦੇ ਹਾਂ ਨਾ, ਹੁਣ ਤੇ ਧਿਆਨ ਨਾਲ ਦੇਖੋ, ਮੈਂ ਦਿਖਾਉਣਾ ਜ਼ੂਮ ਕਰਕੇ, ਜੇ ਤੁਹਾਨੂੰ ਸਮਝ ਆ ਜੇ ਤਾਂ, ਕਿਉਂਕਿ ਝੋਨੇ ਦਾ ਰੰਗ ਥੋੜ੍ਹਾ ਜ਼ਿਆਦਾ ਕਾਲਾ ਹੈ, ਘੱਟ ਜੱਜਮੈਂਟ ਹੁੰਦੀ। ਮੈਂ ਤੁਹਾਨੂੰ ਵਿੱਚ ਜਾ ਕੇ ਦਿਖਾਉਣਾ, ਇੱਕੋ ਮਿੰਟ ਫਿਰ। ਲੈ ਬੰਦ ਕਰ ਦੇ ਇੱਕ ਵਾਰੀ ਵੀਡੀਓ। ਜਿਹੜਾ ਮੈਨੂੰ ਫਰਕ ਲੱਗਦਾ, ਹੁਣ ਜਿਵੇਂ ਆਹ ਖੜ੍ਹਾ ਬੂਟਾ, ਆਹ ਬੂਟਾ ਲਾ ਲਓ, ਆਹ ਲਾ ਲਓ, ਆਹ ਦੇਖੋ ਇਹਨਾਂ ਦੇ ਪੱਤੇ ਦੇਖੇ, ਇਹ ਸਹੀ ਬੀਜ ਹੈ। ਇਹਦੇ ਵਿੱਚ ਹੀ, ਇਹ ਕੋਈ ਵਾਹਣ 'ਚ ਵੀ ਨਹੀਂ ਉੱਗਿਆ, ਇਹ ਬੀਜ ਦੇ ਵਿੱਚ ਹੀ ਹੈ। ਹੁਣ ਆਹ ਦੇਖੋ ਧਿਆਨ ਨਾਲ, ਆਹ ਜਿਹੜੇ ਝੋਨੇ ਦੇ ਵਿੱਚ ਇਹੋ ਜਿਹੇ ਬੂਟੇ, ਇਹਨਾਂ ਦੇ ਪੱਤਿਆਂ ਦੀ ਜ਼ਿਆਦਾ ਚੌੜੇ ਆ ਤੇ ਇਹਨਾਂ ਦੀ ਫੋਟ ਜਿਹੀ ਵੀ ਜ਼ਿਆਦੇ ਆ, ਅਲੱਗ ਜਿਹੇ ਲੱਗਦੇ ਆ, ਜਿਵੇਂ ਆਪਾਂ ਕਹਿ ਦਿੰਦੇ ਵੀ ਦੇਸੀ ਆ। ਦੇਖੋ, ਉੱਤੋਂ ਪਤਾ ਲੱਗਦਾ ਦੇਖਣ ਨੂੰ। ਆਹ ਜਿਹੜੇ ਦੋ ਤਿੰਨ ਬੂਟੇ ਹੋਰ ਹਿਸਾਬ ਦੇ ਆ, ਇੱਧਰ ਜਿਹੜਾ ਆਹ ਸਹੀ ਆ। ਇਹ ਐਤਕੀਂ ਕਾਫੀ ਪ੍ਰੋਬਲਮ ਆਈ ਐ ਹਰੇ ਵਾਹਵਾ। ਮੈਂ ਵੀ ਲਾਇਆ ਯੂਨੀਵਰਸਿਟੀ ਤੋਂ ਬੀ, ਆ ਵੀ ਜਿਹਦੇ ਚ ਹੈਗਾ ਨੁਕਸ ਕੋਈ, ਉਹਦੇ ਪੱਤੇ ਜ਼ਿਆਦਾ ਵੱਡੇ ਆ, ਜ਼ਿਆਦਾ ਫੋਟ ਜਿਹੀ ਕੀਤੀ, ਜਿਵੇਂ ਦੇਸੀ ਝੋਨਾ ਹੁੰਦਾ। ਪਰ ਇਹ ਦੇਸੀ ਵੀ ਨਹੀਂ ਗਾ, ਇਹ ਵਾਹਣ ਚ ਵੀ ਨਹੀਂ ਉੱਗਿਆ ਗਾ, ਇਹ ਹੈਗੀ ਬੀਜ ਨੁਕਸ ਆ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ, ਆਹ ਦੇਖੋ, ਹੁਣ ਆਹ ਬੂਟਾ ਹੈ, ਆਹ ਪਤਾ ਲੱਗਦਾ ਵੀ ਅਲੱਗ ਖੜਾ ਹੈ। ਇਹਦਾ ਪੱਤਾ ਹੋਰ ਤਰੀਕੇ ਦਾ ਥੋੜਾ ਜਿਹਾ, ਫੋਟ ਜਿਹੀ ਜ਼ਿਆਦੇ ਆ, ਰਲਦਾ ਨਹੀਂ ਗਾ ਦੂਜਿਆਂ ਨਾਲੋਂ, ਅੱਡ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਐਤਕੀਂ ਯੂਨੀਵਰਸਿਟੀ ਤੋਂ ਬੀਜ ਲਿਆਂਦਾ ਨਾ, ਉਹਨਾਂ ਸਾਰਿਆਂ ਦੇ ਨੁਕਸ ਆ। ਆਪਾਂ ਰਾਹ 'ਚ ਤੇ ਹੋਰ ਲੋਕਾਂ ਦੇ ਖੇਤਾਂ 'ਚ ਵੀ ਦਿਖਾਉਂਦੇ ਆ। ਤੇ ਜਿਨ੍ਹਾਂ ਨੇ ਪ੍ਰਾਈਵੇਟ ਲੈ ਕੇ ਲਾਇਆ ਸੀਗਾ, ਉਹਨਾਂ ਦੇ ਕੋਈ ਪ੍ਰੋਬਲਮ ਨਹੀਂ ਬਿਲਕੁਲ। ਅੱਜ ਤੋਂ ਗਾਂਹ ਇੱਕ ਨਾਲ ਝੋਨਾ ਆਪਣੇ ਗੁਆਂਢੀਆਂ ਦਾ, ਇਹ ਕਦੇ ਨਹੀਂ ਯੂਨੀਵਰਸਿਟੀ 'ਚ ਬੀਜ ਲੈ ਕੇ ਆਉਂਦੇ, ਤੋ ਇਹਨਾਂ ਦਾ ਝੋਨਾ ਬਹੁਤ ਸੋਹਣਾ ਖੜਾ ਐਤਕੀਂ। ਆਪਾਂ ਯੂਨੀਵਰਸਿਟੀ ਵਾਲਾ ਲਾਇਆ ਸੀਗਾ, ਆਪਣੇ ਇਹ ਪ੍ਰੋਬਲਮ ਹੈਗੀ ਆ। ਤੇ ਕਰਦੇ ਆ ਕੋਸ਼ਿਸ਼, ਯੂਨੀਵਰਸਿਟੀ ਦਾ ਕੋਈ ਨੰਬਰ ਮਿਲ ਗਿਆ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਾਂਗੇ ਵੀ ਇਹ ਕੀ ਚੱਕਰ ਆ, ਕਿਉਂ ਆ, ਕਿਉਂਕਿ ਆਪਣੇ ਵਾਹਣ 'ਚ ਇਹੋ ਜਿਹਾ ਕੋਈ ਬੂਟਾ ਨਹੀਂ ਗਾ। ਹੁਣ ਜੇ ਇੱਧਰ ਦੂਜੇ ਪਾਸੇ ਦੇਖੀਏ ਆਪਾਂ, ਆਹ ਖੜਾ ਆਪਣਾ 26 ਝੋਨਾ। ਹੁਣ ਇਹ ਵਾਹਣ ਦੇ ਵਿੱਚ ਜੇ ਕੋਈ ਵਾਹਣ 'ਚ ਨੁਕਸ ਹੋਵੇ, ਇੱਧਰ ਵੀ ਤਾਂ ਦੇਸੀ ਬੂਟੇ ਹੋਣੇ ਹੀ ਸੀਗੇ, ਕੋਈ ਦੇਸੀ ਬੂਟਾ ਨਹੀਂ ਗਾ। ਇਹ ਬੀਜ ਵੀ ਠੀਕ ਆ। ਆਹ 31 ਦੀ ਪ੍ਰੋਬਲਮ ਵਾਹਵਾ ਹੈ। ਜੇ ਪੂਰੀ ਨਿਗਾਹ ਨਾਲ ਖੜ ਕੇ ਦੇਖੀਏ ਨਾ, ਫਿਰ ਪਤਾ ਲੱਗਦਾ ਪੂਰਾ। ਆਹ ਵਿੱਚ ਵਿੱਚ ਨਾ ਜਿਹੜੇ ਆਹ ਬੂਟੇ ਦਿਸੀ ਜਾਂਦੇ ਆਪਾਂ ਨੂੰ, ਇਹ ਆ, ਤੇ ਵਾਹਵਾ ਜ਼ਿਆਦੇ ਆ, ਘੱਟੋ ਘੱਟ 15-20% ਇਹੋ ਜਿਹੇ ਆ। ਆਹ ਜਿਹੜਾ ਝੋਨਾ ਆਪਣੇ ਗੁਆਂਢੀਆਂ ਦਾ, ਇਹ ਹਰ ਸਾਲ ਬੀ ਪ੍ਰਾਈਵੇਟ ਹੀ ਲੈਂਦੇ ਆ। ਤੇ ਸੌਂ ਦੇ ਅੱਗੇ ਅੱਗੇ ਨਾ ਦੇਸੀ ਬੂਟੇ ਹੁੰਦੇ ਆ। ਐਸ ਸਾਲ ਇਹਨਾਂ ਦਾ ਝੋਨਾ ਬਹੁਤ ਸੋਹਣਾ ਹੈ। ਤੇ ਹੁਣ ਤਾਂ ਨਾ ਜੇਬ ਜਾਇਦ ਕੀ ਝੋਨਾ ਆਪਣਾ ਹੈਗਾ, ਯੂਨੀਵਰਸਿਟੀ ਤੇ ਵੀ ਯਕੀਨ ਜਿਹਾ ਰਿਹਾ ਨਹੀਂ ਗਾ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਉੱਥੇ ਬੀਜ ਬੂ ਦਾ ਥੋੜਾ ਚੱਲਦਾ ਹੀ ਆ। ਜੇ ਕੋਈ ਮੇਰਾ ਉੱਥੇ ਅਫਸਰ ਲਿੰਕ ਵਾਲਾ ਲੱਗਾ ਹੈਗਾ ਤੇ ਮੈਂ ਚਾਰ ਟਰਾਲੀਆਂ ਲਾਹ ਦੇਣੀਆਂ, ਯਾਰ ਲਾਹ ਦਿਓ ਬੀਜ ਵਧੀਆ ਵਧੀਆ। ਮੈਨੂੰ ਲੱਗਦਾ ਵੀ ਇਹੋ ਜਿਹੀਆਂ ਗੱਲਾਂ ਹੁਣ ਉੱਥੇ ਹੈਗੀਆਂ, ਨਹੀਂ ਤਾਂ ਜੇ ਸੁਧਰੇ ਬੀਜ ਹੋਣ ਤਾਂ ਸੁਧਰੇ ਬੀਜ ਦੇ ਵਿੱਚ ਦੇਸੀ ਬੂਟੇ ਦਾ ਕੰਮ ਕੋਈ ਹੈ ਨਹੀਂ ਗਾ। ਇਹ ਦੇਸੀ ਵੀ ਥੋੜਾ ਵੱਖਰੇ ਤਰੀਕੇ ਦਾ ਹੀ ਹੈ, ਉਹ ਨਹੀਂ ਗਾ। ਇਹ ਝਾੜ ਤੇ ਵੀ ਅਸਰ ਪਾਊਗਾ। ਪਤਾ ਨਹੀਂ ਇਹ ਬੂਟਿਆਂ ਨੇ ਪਹਿਲਾਂ ਪੱਕਣਾ ਕਿ ਮਗਰੋਂ ਪੱਕਣਾ, ਹਜੇ ਇਹ ਬਾਅਦ ਚ ਪਤਾ ਲੱਗਣਾ। ਤੇ ਝਾੜ ਤੇ ਅਸਰ ਤਾਂ ਪੈਣਾ ਹੀ ਪੈਣਾ। ਤੇ ਮੇਰਾ ਤਾਂ ਹੁਣ ਯੂਨੀਵਰਸਿਟੀ ਤੇ ਵਿਸ਼ਵਾਸ ਉੱਠ ਗਿਆ। ਹੁਣ ਕੋਸ਼ਿਸ਼ ਕਰਿਆ ਕਰਨੀ ਵੀ ਹਰ ਸਾਲ ਆਪ ਦਾਤੀ ਨਾਲ ਬੂਟੇ ਵਢਾ ਕੇ ਉਹਦਾ ਬੀਜ ਬਣਾਈਏ ਆਪਦਾ ਘਰ ਦਾ, ਉਹ ਬੀਜ ਆ ਪੂਰਾ ਤਸੱਲੀ ਵਾਲਾ। ਯੂਨੀਵਰਸਿਟੀ ਤੇ ਕੋਈ ਤਸੱਲੀ ਨਹੀਂ ਰਹਿ ਗਈ।
ਤੇ ਬਾਕੀ ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ ਕਿਸੇ ਦਿਨ ਟਾਈਮ ਕੱਢ ਕੇ ਫਰੀਦਕੋਟ ਜਾ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ, ਉਹਨਾਂ ਨੂੰ ਦਿਖਾਵਾਂਗੇ ਵੀਡੀਓ ਵੀ ਇਹਦਾ ਕਾਰਨ ਜੇ ਕੋਈ ਦੱਸਣ ਤਾਂ। ਪਰ ਮੁਸ਼ਕਲ ਆ, ਉਹਨਾਂ ਨੇ ਦੱਸਣਾ ਨਹੀਂ, ਉਹਨਾਂ ਨੇ ਕਹਿਣਾ ਜੀ ਤੁਹਾਡੇ ਵਾਹਣ 'ਚ ਹੀ ਆ, ਉਹ ਆ, ਉਹ ਆ, ਪਰ ਨੁਕਸ ਬੀਜ 'ਚ ਹੀ ਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ 32 ਝੋਨਾ। 32 ਝੋਨਾ ਬਹੁਤ ਸੋਹਣਾ ਖੜ੍ਹਾ, ਉਹ ਦੂਜੇ ਖੇਤ ਆਪਣੇ, ਆਪਾਂ ਉੱਥੇ ਚੱਲਦੇ ਹਾਂ ਹੁਣ। ਲੈ ਹੁਣ ਆਪਾਂ ਆ ਗਏ ਹਾਂ ਬਈ ਦੂਜੇ ਖੇਤ। ਆਹ ਜਿਹੜਾ ਸਾਹਮਣੇ ਝੋਨਾ, ਇਹ ਵੀ 31 ਝੋਨਾ ਹੀ ਆ। ਇਹ ਪਨੀਰੀ ਆਪਾਂ ਆਪਣੇ ਗੁਆਂਢੀਆਂ ਤੋਂ ਮੰਗ ਕੇ ਲਾਈ ਸੀ। ਇਹ ਝੋਨਾ ਐਵਰੇਜ ਠੀਕ ਹੈ, ਜੇ ਕੋਈ ਦੇਸੀ ਬੂਟਾ ਹੈਗਾ ਤਾਂ। ਵੈਸੇ ਜਿਹੜਾ ਵਾਹਣ 'ਚ ਉੱਗਿਆ ਹੁੰਦਾ ਉਹ ਹੈਗਾ, ਜਿਹੜਾ ਚੰਗੇ ਭਲੇ ਬੂਟੇ ਤੋਂ ਕੋਈ ਬਦਲ ਗਿਆ ਉਹ ਵੀ ਹੈ ਨਹੀਂ ਗਾ। ਤੇ ਆਹ ਹੈਗਾ ਝੋਨਾ 32। ਹੁਣ 31 ਤੇ 32 ਦਾ ਫਰਕ ਇਹ ਹੈ ਵੀ ਇੱਕੋ ਹੀ ਵਾਹਣ ਆ, ਇੱਕੋ ਹੀ ਪਾਣੀ ਆ, ਇੱਕੋ ਹੀ ਖੁਰਾਕ ਪਾਉਂਦੇ ਆਪਾਂ। ਦੇਖੋ ਧਿਆਨ ਨਾਲ, ਆਹ ਥੋੜ੍ਹਾ ਜਿਹਾ 31 ਪੀਲੇਪਣ 'ਚ ਲੱਗਦਾ, 32 ਥੋੜ੍ਹਾ ਜਿਹਾ ਜ਼ਿਆਦਾ ਕਾਲਾ ਹੈ। ਰੇਹ ਸੇਮ ਆ, ਇਕੱਠੀ ਜੋ ਖੁਰਾਕ ਪਾਈ ਇਕੱਠੀ ਪਾਈ ਹੈ, ਇੱਕੋ ਦਿਨ ਪਾਈ ਆ। ਤੇ ਬਾਕੀ ਮੈਨੂੰ ਲੱਗਦਾ ਵੀ 32 ਝੋਨਾ ਕਾਮਯਾਬ ਹੋ ਜਾਊਗਾ, ਹੋ ਸਕਦਾ 31 ਨਾਲੋਂ ਵੀ ਚੰਗਾ ਹੋ ਜੇ, ਕਿਉਂਕਿ ਖੜ੍ਹਾ ਵੀ ਸੋਹਣਾ ਲੱਗਦਾ ਹੈ। ਹੁਣ ਆਪਾਂ ਫੋਟ ਵੇਖਦੇ ਹਾਂ ਵੀ ਕਿਹੜੇ ਝੋਨੇ ਨੇ ਕਿੰਨੀ ਕੀਤੀ। ਆਪਾਂ ਸ਼ਾਖਾਂ ਜਿਹੀਆਂ ਗਿਣ ਕੇ ਵੇਖਦੇ ਹਾਂ 31 ਦੀਆਂ ਤੇ 32 ਦੀਆਂ, ਕੀ ਫਰਕ। ਗੁਰਲਵ, ਫੜੀਂ ਮਾੜਾ ਜਿਹਾ ਫੋਨ ਆਪਣਾ, ਵੇਖੀਏ ਮਾੜਾ ਜਿਹਾ। ਊਂ ਹੀ ਆਪਾਂ ਜਿਹੜਾ ਮਰਜ਼ੀ ਬੂਟਾ ਦੇਖ ਲੈਣਾ। ਆਹ ਆਪਣਾ ਹੈਗਾ 31, ਇਹਦੀਆਂ ਕਿੰਨੀਆਂ ਕੁ ਫਾਂਗਾਂ ਹੈਗੀਆਂ ਬਈ? 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54। ਪਤਾ ਨਹੀਂ ਇਦੂੰ ਪਹਿਲਾਂ ਕਦੇ ਫੋਟ ਗਿਣੀ ਨਹੀਂ, ਅੱਜ ਤਾਂ ਲੱਗਦਾ ਵੀ ਵਾਹਵਾ 54 ਹੁੰਦੀਆਂ ਹੈ। ਹੁਣ ਆਪਾਂ ਆਹ ਵੇਖਦੇ ਹਾਂ ਇੱਧਰ 32 ਦੀਆਂ, ਇਹ ਕਿੰਨੇ ਕੁ? 1, 2, 3, 4, 5, 6, 7, 8, 9, 10, 11। ਚਲੋ ਨਿੱਕੀ ਛੱਡ ਦੇ ਪਰੇ, 11, 12, 13, 14, 15, 16, 17, 18, 19, 20, 21, 22, 23, 24, 25, 26, ਆਹ ਵੀ ਛੱਡ ਦੇ ਵਿੱਚ, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52। ਇਹਦੀਆਂ 52 ਹੈਗੀਆਂ ਤੇ ਉਹਦੀਆਂ ਹੈਗੀਆਂ ਉਹ, ਬਾਕੀ ਨੂੰ ਪਤਾ ਲੱਗੂ ਆਪਾਂ ਨੂੰ ਝਾੜ ਤੇ, ਕਿਉਂਕਿ ਕਈ ਵਾਰੀ ਫੋਟ ਜ਼ਰੂਰੀ ਨਹੀਂ, ਬਾਹਲੀ ਫੋਟ ਨਾਲ ਕੋਈ ਵੱਧ ਝਾੜ ਹੋਣਾ। ਕਿੰਨੀਆਂ ਸ਼ਾਖਾਂ ਨੂੰ ਮੁੰਜਰਾਂ ਲੱਗਦੀਆਂ ਤੇ ਦਾਣਾ ਕਿੰਨਾ ਹੌਲਾ ਭਾਰਾ, ਇਹ ਗੱਲ ਨਾਲ ਰਿਜ਼ਲਟ ਨਿਕਲੂਗਾ ਬਾਅਦ ਚ। ਪਰ ਕੁੱਲ ਮਿਲਾ ਕੇ ਹਜੇ ਤੱਕ 32 ਝੋਨਾ ਸੋਹਣਾ ਹੈ। ਆਡੇ ਨੂੰ ਵੱਢਾਂਗੇ, ਆਡੇ ਦਾ ਦੇਖਾਂਗੇ ਆਪਾਂ, ਸਾਰਾ ਝਾੜ ਦਾ ਨਿਚੋੜ ਵੀ ਕੱਢਾਂਗੇ ਵੀ ਕਿੰਨਾ ਕੁ ਨਿਕਲਦਾ ਤੇ ਕੀ ਗੱਲਬਾਤ ਹੈ। ਲਓ ਵੀ, ਇਹ ਤਾਂ ਸੀ ਝੋਨੇ ਦਾ ਫਰਕ। ਤੇ ਇੱਕ ਐਤਕੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਪਈ ਆ ਸਾਰੇ ਪੰਜਾਬ 'ਚ ਹੀ ਸੀ ਤਕਰੀਬਨ, ਚੂਹੇ ਦੀ। ਇੰਨਾ ਨੁਕਸਾਨ ਕੀਤਾ ਯਾਰ ਚੂਹੇ ਨੇ, ਬਸ ਜਿੱਦੇ ਪਾਣੀ ਸੁਕਾਉਂਦੇ ਸੀ ਉਸੇ ਰਾਤ ਨੂੰ ਹੀ ਵੱਢ ਦਿੰਦਾ ਸੀਗਾ। ਪਤਾ ਨਹੀਂ ਉਹਨੂੰ ਕੌਣ ਦੱਸ ਦਿੰਦਾ ਸੀ ਵੀ ਅੱਜ ਪਾਣੀ ਸੁਕਾਤਾ ਹੈ। ਹੁਣ ਜਾ ਕੇ ਥੋੜ੍ਹਾ ਬਹੁਤਾ ਕਾਬੂ ਹੋਇਆ। ਕੱਲ੍ਹ ਆਪਣੇ ਇੱਕ ਵੱਡਾ ਮੀਂਹ ਪੈ ਗਿਆ ਤੇ ਬਾਕੀ ਲੋਕੀ ਰੋਜ਼ ਦਵਾਈ ਪਾਈ ਜਾਂਦੇ ਸੀ। ਜਿੰਨੀ ਦਵਾਈ ਚੂਹਿਆਂ ਦੀ ਐਤਕੀ ਵਰਤੀ ਹੈ, ਮੈਨੂੰ ਲੱਗਦਾ ਪਿਛਲੇ 5-7 ਸਾਲਾਂ 'ਚ ਨਹੀਂ ਵਰਤੀ ਹੋਣੀਗੀ, ਜਿੰਨੀ ਆ 2-4 ਮਹੀਨਿਆਂ 'ਚ ਹੀ ਵਰਤੀ। ਚਲੋ, ਚੂਹੇ ਵੱਲੋਂ ਵੀ ਸ਼ਾਂਤੀ ਆ। ਚਲੋ ਠੀਕ ਆ ਵੀ, ਇਹ ਸੀ 31 32 ਦਾ ਫਰਕ। ਝਾੜ ਤੇ ਆਪਾਂ ਗੱਲ ਵੇਖਾਂਗੇ ਕੱਢ ਕੇ। ਤੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਆਂ ਫਿਰ ਨਵੀਂ ਵੀਡੀਓ ਨਾਲ।